ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਤੇ ਦਇਆ ਦੀ ਦ੍ਰਿਸ਼ਟੀ ਬਣਾਏ ਰੱਖਣ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਦੱਸਦੀ ਹਾਂ। ਸੱਚੀ ਗੱਲ ਦੱਸਦੀ ਹਾਂ ਕਿ ਸ਼ਰਧਾ, ਵਿਸ਼ਵਾਸ ਤੇ ਪਿਆਰ ਦੀ, ਜਿਹੜੀ ਗੁਰੂ ਮਹਾਰਾਜ ਜੀ ਦੇ ਨਾਲ ਸਾਡਾ ਪਿਆਰ ਹੁੰਦਾ, ਇੱਕ ਸੱਚੇ ਸਿੱਖ ਦੀ ਗੱਲ ਦੱਸਦੀ ਹਾਂ ਮੈਂ ਤੁਹਾਨੂੰ। ਇਹ ਨਾ ਆਪਣੇ ਇੱਧਰ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਪੈ ਜਾਂਦਾ ਅਤੇ ਉੱਥੇ ਨਾ ਇੱਕ ਵੀਰ ਹੁੰਦਾ, ਮਤਲਬ ਕਿ ਉਹ ਬਹੁਤ ਜ਼ਿਆਦਾ ਗਰੀਬ ਹੁੰਦਾ। ਉਹਨੇ ਹੀ ਦੱਸੀ ਹੈ ਇਹ ਜਿੱਦਾਂ ਕਹਾਣੀ ਆਪਾਂ ਨੂੰ। ਅਤੇ ਉਹ ਵੀਰ ਬਹੁਤ ਜ਼ਿਆਦਾ ਗਰੀਬ ਹੁੰਦਾ ਅਤੇ ਉਹ ਕਹਿੰਦਾ ਵੀ ਮੇਰੀ ਨਾ ਲੜਕੀ ਦਾ ਵਿਆਹ ਹੁੰਦਾ ਹੈ ਨਾ, ਅਤੇ ਉਹ ਕਹਿੰਦਾ ਵੀ ਮੈਂ ਬਹੁਤ ਚਿੰਤਾ ਪਰੇਸ਼ਾਨੀ 'ਚ ਹੁੰਦਾ ਵੀ ਮੇਰੀ ਕੁੜੀ ਦਾ ਵਿਆਹ ਅਤੇ ਮੈਂ ਪੈਸਾ ਕਿੱਥੋਂ ਇਕੱਠਾ ਕਰਨਾ ਹੈ ਨਾ। ਕਹਿੰਦਾ ਮੈਨੂੰ ਪੰਜਾਹ ਹਜ਼ਾਰ ਰੁਪਈਆ ਜਿੱਦਾਂ ਵੀ ਚਾਹੀਦਾ ਹੁੰਦਾ, ਗਰੀਬੀ ਵੀ ਜਿੱਦਾਂ ਉਹਨੇ ਸਿਰਫ ਇੱਕ ਫੇਰੇ ਦੇ ਕੇ ਕੁੜੀ ਨੂੰ ਤੋਰਨਾ ਹੁੰਦਾ, ਵੀ ਚਲੋ ਵੀ ਥੋੜ੍ਹਾ ਬਹੁਤਾ ਤਾਂ ਮੈਂ ਕੁਛ ਕਰਾਂ। ਤਾਂ ਉਹਦੇ ਕੋਲ ਨਾ ਇੱਕ ਖੇਤ ਹੁੰਦਾ ਜ਼ਮੀਨ ਦਾ, ਅਤੇ ਉਹ ਨਾ ਇੱਕ ਗੁਰੂ ਦੇ ਸਿੱਖ ਕੋਲ ਜਾਂਦਾ। ਉਹ ਉਹਨੂੰ ਕਹਿੰਦਾ ਵੀ ਮੈਂ ਆਪਣੀ ਜ਼ਮੀਨ ਦੇਣੀ ਆ, ਵੀ ਤੁਸੀਂ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਮੈਂ ਤੁਹਾਨੂੰ ਵੀ ਆਪਣੀ ਜ਼ਮੀਨ ਵੀ ਜਿੰਨੀ ਵੀ ਮੇਰੇ ਕੋਲ ਹੈਗੀ ਆ ਹੈ ਨਾ, ਮੇਰੇ ਕੋਲ ਥੋੜ੍ਹੀ ਬਹੁਤੀ ਜੋ ਵੀ ਹੈਗੀ ਆ ਹੈ ਨਾ, ਅਤੇ ਵੀ ਮੈਂ ਉਹ ਤੁਹਾਨੂੰ ਦੇ ਦਿੰਦਾ, ਵੀ ਤੁਸੀਂ ਮੈਨੂੰ ਉਹਦੀ ਕੀਮਤ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਵੀ ਮੈਨੂੰ ਨਹੀਂ ਪਤਾ ਉਹਦੀ ਕੀਮਤ ਕਿੰਨੀ ਆ ਹੈ ਨਾ। ਜਿਹੜਾ ਗੁਰੂ ਦਾ ਸਿੱਖ ਹੁੰਦਾ ਉਹ ਜਦੋਂ ਉਹਨੂੰ ਪੁੱਛਦਾ, ਉਹ ਕਹਿੰਦਾ ਵੀ ਤੇਰੀ ਕਿੰਨੀ ਜ਼ਮੀਨ ਆ ਹੈ ਨਾ। ਉਹ ਦੱਸਦਾ ਵੀ ਮੇਰੀ ਤਾਂ ਵੀ ਥੋੜ੍ਹੀ ਹੋਈ ਆ, ਵਿੱਘੇ ਤੋਂ ਵੀ ਘੱਟ ਆ, ਵੀ ਥੋੜ੍ਹੀ ਜ਼ਮੀਨ ਆ ਮੇਰੀ ਹੈ ਨਾ। ਅਤੇ ਜਦੋਂ ਉਹ ਗੁਰੂ ਦਾ ਸਿੱਖ ਹੁੰਦਾ, ਉਹ ਹੈ ਨਾ ਮਤਲਬ ਕਿ ਪੂਰਾ ਐਸਟੀਮੇਟ ਲਾਉਂਦਾ ਉਸ ਜ਼ਮੀਨ ਦਾ ਵੀ ਇਹ ਕਿੰਨੇ ਕੁ ਦੀ ਬਣਦੀ ਆ ਹੈ ਨਾ। ਉਹ ਜਦੋਂ ਐਸਟੀਮੇਟ ਲਾਉਂਦਾ ਤਾਂ ਉਹ ਦੇਖਦਾ ਵੀ ਇਹਦੀ ਜ਼ਮੀਨ ਤਾਂ ਦੋ ਲੱਖ ਦੀ ਆ, ਵੀ ਇਹ ਵਿਚਾਰਾ ਮੈਨੂੰ ਪੰਜਾਹ ਹਜ਼ਾਰ ਦੇ ਵਿੱਚ ਦੇਣ ਨੂੰ ਤਿਆਰ ਆ। ਅਤੇ ਜਿਹੜਾ ਗੁਰੂ ਦਾ ਸਿੱਖ ਹੁੰਦਾ ਉਹ ਕਹਿੰਦਾ ਵੀ ਤੇਰੀ ਤਾਂ ਜ਼ਮੀਨ ਦੋ ਲੱਖ ਦੀ ਬਣਦੀ ਆ, ਵੀ ਮੈਂ ਤਾਂ ਵੀ ਦੋ ਲੱਖ ਰੁਪਈਆ ਬਣਦਾ, ਵੀ ਪੰਜਾਹ ਹਜ਼ਾਰ ਦੀ ਕਿੱਦਾਂ ਲੈ ਲਵਾਂ। ਉਹ ਕਹਿੰਦਾ ਨਹੀਂ, ਵੀ ਮੈਨੂੰ ਜ਼ਰੂਰਤ ਆ ਹੈ ਨਾ, ਇਸ ਕਰਕੇ ਵੀ ਮੈਂ ਤੈਨੂੰ ਮਜਬੂਰੀ ਦੇ ਵਿੱਚ ਇਹ ਮੈਨੂੰ ਕਰਨਾ ਪੈਣਾ, ਕਿਉਂਕਿ ਮੈਂ ਆਪਣੀ ਬੇਟੀ ਦਾ ਵਿਆਹ ਕਰਨਾ, ਉਹਦਾ ਚੁੰਨੀ ਚੜਾਵਾ ਕਰਨਾ, ਉਹ ਉਹਦੇ ਆਨੰਦ ਕਾਰਜ ਕਰਾਉਣੇ ਆ। ਅਤੇ ਗੁਰੂ ਦਾ ਸਿੱਖ ਕਹਿੰਦਾ ਵੀ ਨਹੀਂ, ਵੀ ਇੱਦਾਂ ਕਿੱਦਾਂ ਹੋ ਸਕਦਾ, ਵੀ ਸਾਡੇ ਗੁਰੂ ਮਹਾਰਾਜ ਜੀ ਨੇ ਸਾਨੂੰ ਇੱਦਾਂ ਦੀ ਸਿੱਖਿਆ ਨਹੀਂ ਦਿੱਤੀ ਕਿ ਕਿਸੇ ਦੀ ਮਜਬੂਰੀ ਵਿੱਚ ਉਹਦਾ ਫਾਇਦਾ ਉਠਾਈਏ। ਕਹਿੰਦਾ ਵੀ ਜੇ ਮੈਂ ਤੇਰੀ ਮਜਬੂਰੀ ਦਾ ਅੱਜ ਫਾਇਦਾ ਉਠਾ ਲਿਆ, ਉਹ ਜ਼ਮੀਨ ਲੈ ਲਈ, ਕਹਿੰਦਾ ਉਹ ਮੈਨੂੰ ਕਈ ਪੀੜ੍ਹੀਆਂ ਤੱਕ ਤੰਗ ਕਰੂਗੀ, ਵੀ ਕਈ ਪੀੜ੍ਹੀਆਂ ਤੱਕ ਵੀ ਉਹਦਾ ਜਿਹੜਾ ਹਿਸਾਬ ਕਿਤਾਬ ਆ ਮੈਨੂੰ ਦੇਣਾ ਪਊਗਾ।
ਅਤੇ ਉਹ ਵਿਚਾਰਾ ਗਰੀਬ ਜਿਹੜਾ ਹੁੰਦਾ ਉਹ ਘਬਰਾ ਜਾਂਦਾ ਵੀ ਹੁਣ ਇਹਨੇ ਵੀ ਮੇਰੀ ਜ਼ਮੀਨ ਨਹੀਂ ਲੈਣੀ। ਉਹ ਜਿਹੜਾ ਗੁਰੂ ਦਾ ਸਿੱਖ ਹੁੰਦਾ ਨਾ, ਉਹ ਕਹਿੰਦਾ ਵੀ ਤੂੰ ਘਬਰਾ ਨਾ, ਹੈ ਨਾ, ਮੈਂ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਗੁਰੂ ਮਹਾਰਾਜ ਜੀ ਦਾ ਸਿੱਖ ਹਾਂ, ਵੀ ਮੈਂ ਤੇਰੇ ਨਾਲ ਵਾਅਦਾ ਕਰਦਾ ਵੀ ਤੇਰੀ ਜ਼ਮੀਨ ਵੀ ਨਹੀਂ ਜਾਊਗੀ। ਮੈਂ ਪਿੰਡ ਵਾਲਿਆਂ ਨਾਲ ਰਲ ਕੇ ਨਾ ਤੇਰੇ ਲਈ ਪੰਜਾਹ ਹਜ਼ਾਰ ਰੁਪਈਆ ਇਕੱਠਾ ਕਰਕੇ ਮੈਂ ਤੈਨੂੰ ਦਿੰਦਾ, ਜਿਹਦੇ ਨਾਲ ਤੇਰੀ ਜ਼ਮੀਨ ਵੀ ਨਹੀਂ ਜਾਊਗੀ, ਤੇਰੀ ਰੁਜ਼ਗਾਰ ਦਾ ਸਾਧਨ ਵੀ ਜਾਊਗਾ ਅਤੇ ਤੇਰੀ ਕੁੜੀ ਦਾ ਵਿਆਹ ਵੀ ਹੋ ਜਾਊਗਾ। ਉਹ ਗਰੀਬ ਵਿਚਾਰਾ ਉੱਥੋਂ ਹੈ ਨਾ ਜਾਂਦਾ, ਉਹਨੂੰ ਅਸੀਸਾਂ ਦਿੰਦਾ ਬਹੁਤ ਜ਼ਿਆਦਾ ਵੀ ਵੀ ਇਸ ਗੁਰੂ ਦੇ ਸਿੱਖ ਨੇ ਵੀ ਮੇਰੀ ਕਿੱਦਾਂ ਲਾਜ ਬਚਾਈ, ਕਿੱਦਾਂ ਹੈ ਨਾ ਮਤਲਬ ਕਿ ਮੇਰੀ ਜ਼ਮੀਨ ਵੀ ਬਚਾ ਲਈ। ਤਾਂ ਉਹ ਗੁਰੂ ਦਾ ਸਿੱਖ ਇਸ ਤਰ੍ਹਾਂ ਜੀ ਉਹ ਪੈਸੇ ਇਕੱਠੇ ਕਰਦਾ ਅਤੇ ਉਸ ਮਜਬੂਰ ਬੰਦੇ ਨੂੰ ਦਿੰਦਾ ਵੀ ਉਹ ਆਪਣੀ ਕੁੜੀ ਦਾ ਵਿਆਹ ਕਰ ਸਕੇ। ਕਈ ਵਾਰੀ ਦੇਖੋ ਜੀ, ਇਨਸਾਨ ਬਹੁਤ ਮਜਬੂਰੀ ਵੱਸ ਆ ਕੇ ਹੈ ਨਾ ਆਪਣੀ ਕੋਈ ਕੀਮਤੀ ਚੀਜ਼ ਜਾਂ ਰੁਜ਼ਗਾਰ ਦਾ ਸਾਧਨ ਵੇਚ ਦਿੰਦਾ, ਪਰ ਜਿਹੜਾ ਮੂਹਰੇ ਇਨਸਾਨ ਹੁੰਦਾ ਉਹਨੂੰ ਹੁੰਦਾ ਕਿ ਵੀ ਚੱਲ ਇਹ ਇਨਸਾਨ ਅੱਜ ਫਸਿਆ ਹੋਇਆ ਵੀ ਆਪਣੀ ਮਜਬੂਰੀ ਦੇ ਕਰਕੇ ਮੈਨੂੰ ਵੀ ਆਪਣੀ ਚੀਜ਼ ਵੇਚ ਰਿਹਾ, ਤਾਂ ਮੈਂ ਕਿਉਂ ਨਾ ਇਹਦਾ ਫਾਇਦਾ ਲੈ ਲਵਾਂ। ਦੇਖੋ ਜੀ, ਫਾਇਦਾ ਨੁਕਸਾਨ ਤਾਂ ਹਰ ਇੱਕ ਇਨਸਾਨ ਨੂੰ ਦੇਖਣਾ ਪੈਂਦਾ ਹੈ ਨਾ, ਦੁਨੀਆਂਦਾਰੀ ਆ। ਲੇਕਿਨ ਜੀ ਉਸ ਟਾਈਮ 'ਤੇ ਉਸ ਮੂਹਰਲੇ ਇਨਸਾਨ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਕਿਉਂਕਿ ਦੇਖੋ ਗੁਰੂ ਦਾ ਸਿੱਖ, ਗੁਰੂ ਮਹਾਰਾਜ ਜੀ ਦਾ ਸਿੱਖ ਕਦੀ ਵੀ ਇਹ ਕੰਮ ਨਹੀਂ ਕਰ ਸਕਦਾ, ਚਾਹੇ ਕੋਈ ਫਾਇਦਾ ਹੋਵੇ ਚਾਹੇ ਨੁਕਸਾਨ ਹੋਵੇ। ਉਹਨੇ ਇਹ ਦੇਖਣਾ ਕਿ ਮੂਹਰਲਾ ਬੰਦਾ ਜਿਹੜਾ ਉਹ ਕਿੰਨਾ ਮਜਬੂਰ ਹੋ ਕੇ ਆਪਣੀ ਚੀਜ਼ ਉਹ ਵੇਚ ਰਿਹਾ ਜਾਂ ਗਹਿਣੇ ਕਰ ਰਿਹਾ, ਮੈਂ ਉਹਨੂੰ ਉਹਦਾ ਸਹੀ ਮੁੱਲ ਦੇਵਾਂ। ਹਾਂ, ਜੇਕਰ ਤੁਸੀਂ ਕੋਈ ਮਜਬੂਰੀ ਅਗਲੇ ਦੀ ਹੈਗੀ ਆ, ਨਹੀਂ ਵੀ ਸਰਦਾ, ਤਾਂ ਵੀ ਜੀ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਸਗੋਂ ਉਸ ਚੀਜ਼ ਦਾ ਉਹਨੂੰ ਪੂਰਾ ਮੁੱਲ ਦੇਵੋ ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਬੰਦਾ ਵੀ ਇਹ ਸੋਚ ਕੇ ਨਾ ਘਬਰਾਵੇ ਕਿ ਕਾਸ਼ ਉਸ ਟਾਈਮ 'ਤੇ ਮੈਂ ਇਹ ਸੋਚ ਲਿਆ ਹੁੰਦਾ ਤਾਂ ਮੇਰੀ ਜਿਹੜੀ ਲੱਖਾਂ ਦੀ ਜ਼ਮੀਨ ਆ ਉਹ ਹਜ਼ਾਰਾਂ 'ਚ ਨਾ ਜਾਂਦੀ, ਹੈ ਨਾ, ਜਾਂ ਕੋਈ ਲੱਖਾਂ ਦੀ ਚੀਜ਼ ਆ ਉਹ ਹਜ਼ਾਰਾਂ 'ਚ ਨਾ ਜਾਂਦੀ, ਹੈ ਨਾ। ਆਪਾਂ ਉੱਦਾਂ ਨਹੀਂ ਕਿਸੇ ਦੀ ਹੈਲਪ ਕਰ ਸਕਦੇ, ਲੇਕਿਨ ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾ ਕੇ ਵੀ ਅਸੀਂ ਉਸ ਇਨਸਾਨ ਦੀ ਹੈਲਪ ਕਰ ਸਕਦੇ ਹਾਂ। ਜਦੋਂ ਅਸੀਂ ਕੋਈ ਵੀ ਚੀਜ਼ ਕਿਸੇ ਦੀ ਮਜਬੂਰੀ ਵੱਸ ਵੇਚੀ ਹੋਈ ਚੀਜ਼ ਦਾ ਅਸੀਂ ਫਾਇਦਾ ਉਠਾ ਕੇ ਸੋਚਦੇ ਹਾਂ ਵੀ ਅਸੀਂ ਇਹ ਚੀਜ਼ ਨਾਲ ਆਪਣੀ ਜ਼ਿੰਦਗੀ 'ਚ ਤਰੱਕੀ ਕਰ ਲਵਾਂਗੇ, ਤਾਂ ਜੀ ਅਸੀਂ ਕਦੀ ਵੀ ਤਰੱਕੀ ਨਹੀਂ ਕਰ ਸਕਦੇ। ਆਉਣ ਵਾਲਾ ਸਮਾਂ ਜਦੋਂ ਆਉਂਦਾ ਨਾ, ਸਾਨੂੰ ਉਸ ਚੀਜ਼ ਦਾ ਜਿਹੜਾ ਮੁੱਲ ਆ ਉਹ ਦੁੱਗਣਾ ਤਿੱਗਣਾ ਕਰਕੇ ਚੁਕਾਉਣਾ ਪੈਂਦਾ, ਜਿਵੇਂ ਵੀ ਮਰਜ਼ੀ ਚੁਕਾਈਏ, ਕਿਉਂਕਿ ਇਹ ਚੀਜ਼ਾਂ ਵਾਰਾ ਨਹੀਂ ਖਾਂਦੀਆਂ ਹੁੰਦੀਆਂ। ਇਸ ਲਈ ਜੀ ਆਪਣੀ ਜਿਹੜੀ ਸੋਚ ਆ, ਸਮਝ ਆ, ਉਹਨੂੰ ਉੱਚੀ ਰੱਖੋ।
ਗੁਰੂ ਮਹਾਰਾਜ ਜੀ ਦੇ ਬਚਨਾਂ ਤੇ ਚੱਲੋ। ਗੁਰੂ ਮਹਾਰਾਜ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਇੱਕ ਚੀਜ਼ ਦੇ ਬਾਰੇ ਕਾਫੀ ਜ਼ਿਆਦਾ ਵਿਸਥਾਰ ਨਾਲ ਸਮਝਾਇਆ ਹੋਇਆ ਅਤੇ ਫਾਇਦਾ ਵੀ ਦੇਖੋ, ਲੇਕਿਨ ਉੱਥੇ ਫਾਇਦਾ ਨਾ ਦੇਖੋ ਜਿੱਥੇ ਕਿਸੇ ਦੀ ਬਹੁਤ ਵੱਡੀ ਮਜਬੂਰੀ ਹੋਵੇ। ਸਤਿ ਸ਼੍ਰੀ ਅਕਾਲ ਜੀ। Please like, share and subscribe my channel. ਅਗਰ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਦੇ ਹੋਣ, Meri Soch ਵਧੀਆ ਲੱਗਦੀ ਹੋਵੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।